ਚੋਰਾ ਨੇ ਸਰਕਾਰੀ ਸਕੂਲ ਨੂੰ ਬਣਾਇਆ ਨਿਸ਼ਾਨਾ ਗੈਸ ਸਿਲੰਡਰ ਸਮੇਤ ਪੱਠੀ ਤੇ ਬਰਤਨ ਚੋਰੀ ਘਟਨਾ ਸੀਸੀਟੀਵੀ ਵਿੱਚ ਹੋਈ ਕੱਢਨਾ ਸਵੇਰੇ 2 ਵਜੇ ਦੀ ਹੈ ਜਦੋਂ ਬਟਾਲਾ ਦੇ ਮਣੀਆਵਾਲ ਚ ਚੋਰਾ ਨੇ ਸਰਕਾਰੀ ਸਕੂਲ ਦੇ ਕਮਰਿਆਂ ਦੇ ਤਾਲੇ ਤੋੜ ਕੇ ਚੋਰੀ ਕੀਤੀ ਅਤੇ ਸਕੂਲ ਤੇ ਅੰਦਰ ਗੈਸ ਸਿਲੰਡਰ ਪੱਠੀ ਤੇ ਬਰਤਨ ਚੋਰੀ ਕਰਕੇ ਫਰਾਰ ਹੋ ਗਏ ਇਹ ਚੋਰੀ ਦੀ ਘਟਨਾ ਸਕੂਲ ਅੰਦਰ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਗਏ ਸਕੂਲ ਪ੍ਰਸ਼ਾਸਨ ਵੱਲੋਂ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਗਈ ਉੱਥੇ ਸਕੂਲ ਦੇ ਅਧਿਆਪਕਾਂ ਨੇ ਦੱਸਿਆ ਕਿ ਦੋ ਲੋਕ ਸੀਸੀਟੀਵੀ ਵਿੱਚ ਕੈਦ ਹੋਏ ਹਨ ਜਿਨ੍ਹਾਂ ਵੱਲੋਂ ਸਕੂਲ ਅੰਦਰੋਂ ਚੋਰੀ ਕੀਤੀ ਗਈ ਹੈ ਸਾਰੀ ਘਟਨਾ ਜੀ ਅੱਜ ਅਸੀਂ ਜਿਹੜਾ ਘਰੋਂ ਸਕੂਲ ਆਏ ਆ ਜਦੋਂ ਸਕੂਲ ਆ ਕੇ ਵੇਖਿਆ ਤਾਂ ਡੇ ਮਡੇ ਮੀਲ ਜਿਹੜੇ ਵਰਕਰ ਸੀਗੇ ਉਹਨਾਂ ਨੇ ਇਹਨੂੰ ਦੱਸਿਆ ਕਿ ਸਾਰੇ ਦੋ ਕਮਰਿਆਂ ਦੇ ਤਾਲੇ ਟੁੱਟੇ ਆ ਤੇ ਤੁਸੀਂ ਆ ਕੇ ਵੇਖੋ ਇੱਥੇ ਚੋਰੀ ਹੋ ਚੁੱਕੀ ਆ ਵਿੱਚ ਸਿਲੰਡਰ ਹੈ ਨਹੀਂ ਆ ਬਰਤਨ ਹੈ ਨਹੀਂ ਆ ਜੋ ਜੋ ਮੋਟੀਆਂ ਮੋਟੀਆਂ ਚੀਜ਼ਾਂ ਉਹਨਾਂ ਨੂੰ ਨਜ਼ਰ ਆਈਆਂ ਪਰ ਉਹ ਬਾਹਰ ਬਹਿ ਕੇ ਆ ਕੇ ਕਿ ਚਲੋ ਸਾਰਾ ਹੁੰਦੇ ਆ ਅਸੀਂ ਉਹਨਾਂ ਨੂੰ ਦੱਸਦੇ ਆ ਜਦੋਂ ਉਹਨਾਂ ਨੂੰ ਦੱਸਿਆ ਅਸੀਂ ਮੇਰੇ ਸਹਿਯੋਗੀ ਸਾਥੀ ਅਧਿਆਪਕ ਨਾਲ ਅਸੀਂ ਦੋਵਾਂ ਨੇ ਵੇਖਿਆ ਤੇ ਸਭਾਕੇ ਹੀ ਸਿਲੰਡਰ ਵਿੱਚ ਹੈ ਨਹੀਂ ਸੀਗੇ ਪੱਠੀ ਇੱਕ ਸੀਗੀ ਅੱਡੇ ਉਹ ਚੋਰੀ ਹੋ ਗਈ ਬਰਤਨ ਸੀਗੇ ਵੱਡੇ ਪਤੀਲੇ ਕੜਾਈ ਸੀਗੀ ਉਹ ਸਾਰਾ ਕੁਝ ਲੈ ਗਏ ਤੇ ਕੁੱਕਰ ਸੀਗਾ ਪਤਾ ਨਹੀਂ ਕੁੱਕਰ ਕਿਸ ਤਰ੍ਹਾਂ ਕੀ ਨਾ ਛੱਡ ਗਏ ਸਾਨੂੰ ਸਮਝ ਨਹੀਂ ਆਈ ਅਸੀਂ ਉੱਪਰੋਂ ਜਾ ਕੇ ਚੁੱਕਿਆ ਜਿੱਧਰੋਂ ਦੀ ਆਏ ਚੋਰ ਉਸ ਪਰਲੀ ਸਾਈਡ ਆ ਸਕੂਲ ਦੀ ਉਧਰੋਂ ਐਂਟਰ ਕੀਤੇ ਆ ਸੀਸੀਟੀਵੀ ਕੈਮਰਾ ਤੇ ਉਹਨਾਂ ਨੇ ਕਪੜਾ ਪਾਇਆ ਵਾ ਤੇ ਬਾਅਦ ਵਿੱਚ ਆਪਣਾ ਜੋ ਘਾਰੇ ਨੂੰ ਜਿਹੜੋ ਕਾਰਨਾਮੇ ਨੂੰ ਇਹਨੂੰ ਅੰਜਾਮ ਦਿੱਤਾ ਵਾ ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਵਾ ਜੋ ਕਿ ਇਸ ਸਕੂਲ ਵਿੱਚ ਵਾਪਰੀ ਆ ਪਹਿਲਾਂ ਅੱਜ ਤੋਂ ਪਹਿਲਾਂ ਅਸੀਂ ਜਿੰਨਾ ਚਿਰ ਜਦੋਂ ਦੀ ਮੇਰੀ ਸਰਵਿਸ ਹੋ ਚੁੱਕੀ ਮੈਂ ਕਦੀ ਇਹੋ ਜਿਹੀ ਘਟਨਾ ਨਹੀਂ ਵੇਖੀ ਪਰ ਇਹ ਬਹੁਤ ਹੀ ਮੰਦਪਾਗੀ ਘਟਨਾ ਜੋ ਕਿ ਬੱਚਿਆਂ ਦਾ ਵੀ ਨੁਕਸਾਨ ਕਰਕੇ ਸਕੂਲ ਦਾ ਵੀ ਨੁਕਸਾਨ ਕਰਕੇ ਹਾਂਜੀ ਹਾਂਜੀ ਬੱਚਿਆਂ ਨੇ ਕੋਈ ਮਤਲਬ ਰਾਸ਼ਨ ਜਿਹੜਾ ਖਾਣਾ ਸੀ ਉਹਨੂੰ ਹਣ ਹੁਣ ਥੋੜਾ ਜਿਹਾ ਪ੍ਰਬੰਧ ਕਰਨਾ ਪੈਣਾ ਪਰ ਸਾਰਾ ਚੁੱਲਾ ਠੰਡਾ ਪਿਆ ਵਾ ਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਇਨ੍ਹਾਂ ਚੋਰਾਂ ਤੇ ਨੱਥ ਪਾਈ ਜਾਏ ਤਾ ਜੋ ਇਹੋ ਜੀਆਂ ਘਟਨਾ ਜੜੀਆਂ ਗਾਂ ਤੋਂ ਨਾ ਹੋ ਸਕਣ ਇਹਨਾਂ ਦੇ ਠੱਲ ਪਾਈ ਜਾ ਸਕੀ। ਕੀ ਨਾ? ਕਰ ਵੀ। ਸਰ ਕੀ ਗੱਲ ਹੋਈ ਜੀ? ਸਵੇਰੇ ਮੈਂ ਆਈ ਸੀ ਤੇ ਮੈਂ ਸੋਚਿਆ ਵੀ ਮੈਂ ਤਾਲਾ ਖੋਲਣੀ ਆ ਤੇ ਅੱਗੇ ਦਫਤਰੋਂ ਚਾਬੀ ਲੈਣ ਲੱਗੀ ਸੀ ਕਿ ਮੈਂ ਚਾਬੀ ਲੈ ਕੇ ਆਈ ਤੇ ਤਾਲਾ ਨਾ ਖੁੱਲਾ ਸੀ ਤੇ ਜਿੰਦਰਾ ਵੀ ਖੁੱਲਾ ਸੀ ਜਿੰਦਰਾ ਨਹੀਂ ਲੱਗਾ ਸੀ ਤੇ ਮੈਂ ਨਾਲ ਨੂੰ ਸਾਨੂੰ ਫੋਨ ਕੀਤਾ ਸੀ ਖੁੱਪ ਸੱਜੀ ਹੋਣਾ ਹੋ ਚੁੱਕਿਆ ਤੇ ਕਹਿੰਦੇ ਕੋਈ ਨਹੀਂ ਬੰਦ ਆ ਰਿਹਾ ਤੇ ਫਿਰ ਮੈਂ ਸੱਜੀ ਹੁਣੇ ਆ ਗਏ। ਹੱਦੀ ਵੀ ਨਾ ਆਪੀ ਤੇ ਬਰਤਨਾਂ ਦੀ ਚੋਰੀ ਹੋ ਗਈ ਆ ਤੇ ਸੱਜ ਫਿਰ ਆ ਕੇ ਦੇਖਿਆ ਤੇ ਵਾਕਈ ਬਰਤਨ ਆਏ ਕਬ ਹੋਇਆ ਥਾ ਪੀ ਤੇ ਪਤੀਲੇ ਲੈ ਗਏ ਨਾ ਥੀਲਾ ਲੈ ਕੇ ਇੱਕ ਲੈ ਕੇ ਟੱਪ ਲੈ ਕੇ ਨਾ ਦੋ ਸੰਡਰ ਲੈ ਕੇ ਨਾ ਪੱਠੀ ਲੈ ਕੇ ਚੁੱਕੇ ਅੱਜ ਤੇ ਰੋਸ਼ਨ ਜਿਹੜਾ ਬੱਚਿਆਂ ਨੂੰ ਕਿੱਦਾਂ ਰੋਟੀ ਭਾਗ ਹੋਊਗੀ ਅੱਜ ਬਹੁਤ ਮੁਸ਼ਕਲ ਆ ਹਾਂਜੀ ਅਲਹੁਮਦੁਲਿਲਾ ਕੀ ਮੰਗ ਕੀ ਕਰਦੇ ਹਾਂਜੀ ਮੰਗਾ ਸਾਡੇ ਪੀਏ ਹਾਂ ਦਾ ਸਮਾਨ ਹੁਣ ਬਸ ਮਿਲ ਜੇ